को नहीं मारा? क्या सरदार बेअंत सिंह को आप सिख नहीं मानते?
ਮੈਂ ਨਹੀਂ ਮੰਨਦਾ। ਬੇਅੰਤ ਸਿੰਘ ਨੇ ਕੀ ਕੀਤਾ?
बेअंत सिंह ने
25,000 ਨੌਜਵਾਨ ਪੰਜਾਬ ਦਾ ਭਾਈ ਜਸਵੰਤ ਸਿੰਘ ਖਾਲੜਾ ਰਿਸਰਚ ਕਰਕੇ ਗਏ। ਤੁਹਾਨੂੰ ਤਰਸ ਨਹੀਂ ਆਉਂਦਾ ਜਰਾ ਵੀ? ਮਾਵਾਂ ਦੇ ਬੱਚੇ 16-16 ਸਾਲ ਦੇ ਘਰਾਂ ਚੋਂ ਚੱਕ ਕੇ ਕੇਪੀਐਸ ਗਿੱਲ ਦੀ ਅਗਵਾਈ ਚ ਮਾਰ ਦਿੱਤੇ ਗਏ। ਹਿੰਦੂ ਵੀ ਤਾਂ ਮਰਿਆ ਪੰਜਾਬ ਦਾ, ਤੁਹਾਨੂੰ ਤਰਸ ਨਹੀਂ ਆਉਂਦਾ?
35,000 हिंदू मरा है।
ਤਰਸ ਨਹੀਂ ਆਉਂਦਾ ਤੁਹਾਨੂੰ?
क्या कभी आपने हमारे तरस की लड़ाई लड़ी?
25,000 ਨੌਜਵਾਨ ਜਦੋਂ ਚੱਕ ਕੇ ਮਾਰੋਗੇ ਤਾਂ ਉਹਨੂੰ ਜਸਟੀਫਾਈ ਕਰਦੇ ਹੋ ਤੁਸੀਂ?
आपको लालड़ू वाली घटना का पता है?
ਮੈਨੂੰ ਸਾਰੀਆਂ ਘਟਨਾਵਾਂ ਦਾ ਪਤਾ ਹੈ। ਮੈਂ ਤਾਂ ਤੁਹਾਨੂੰ ਅਜਨਾਲੇ ਦੀ ਘਟਨਾ ਵੀ ਦੱਸ ਦੂੰਗਾ, ਮੈਂ ਮੁਕਤਸਰ ਦੀ ਘਟਨਾ ਵੀ ਦੱਸ ਦੂੰਗਾ। ਮੈਂ ਤੁਹਾਡੇ ਨਾਲੋਂ ਵੱਧ ਘਟਨਾਵਾਂ ਕੋਟ ਕਰ ਸਕਦਾ ਜਿੱਥੇ ਹਿੰਦੂ ਵੀਰ ਮਾਰ ਦਿੱਤੇ ਗਏ।
ਹਾਂ।
ਕਿਹਨੇ ਮਾਰੇ ਉਹ? ਜੋ ਏਜੰਸੀਆਂ ਨੇ ਛੱਡ ਦਿੱਤੇ, ਉਹਨਾਂ ਨੇ ਮਾਰ ਦਿੱਤੇ।
ब्लैक एंड व्हाइट में बताओ कहाँ है?
ਤੁਸੀਂ 35,000 ਦੀ ਗਿਣਤੀ ਦਿਓ ਮੈਨੂੰ। ਕਿੱਥੇ?
ਦੇ ਦੂੰਗਾ ਮੈਂ।
25,000 ਦੀ ਤਾਂ ਗਿਣਤੀ ਹੈ।
नहीं, मैं 35,000 की गिनती भी दे दूंगा आपको।
3500 ਦੀ ਗਿਣਤੀ ਦਿਓ ਤੁਸੀਂ।
दे दूंगा मैं, अगले नेक्स्ट इंटरव्यू के अंदर मैं होमवर्क करके आऊंगा। आप 25,000 की गिनती मुझे तुरंत दे दो।
100% ਹੁਣੇ ਲਓ।
अभी दे दो।
ਭਾਈ ਜਸਵੰਤ ਸਿੰਘ ਖਾਲੜਾ ਦੀ ਵੈਬਸਾਈਟ ਤੇ ਹੁਣੇ ਜਾਂਦੇ ਆਪਾਂ, ਲੈਪਟਾਪ ਦਿਓ ਖੁੱਲ੍ਹਾ ਤਾਂ ਇੱਥੇ।
नहीं, नहीं, भाई खालड़ा की
ਲੈਪਟਾਪ ਲਿਆਓ, ਹੁਣੇ ਖੋਲ੍ਹ ਕੇ ਦਿਖਾਨਾ ਤੁਹਾਨੂੰ 25,000 ਦੀ ਗਿਣਤੀ। ਵਿਕੀਪੀਡੀਆ ਦਾ ਲਿਖਿਆ, ਪਰ ਮੈਂ ਜੇ ਵਿਕੀਪੀਡੀਆ ਤੇ ਵੀ ਯਕੀਨ ਨਾ ਕਰਾਂ, 25,000 ਬਕਾਇਦਾ ਤੌਰ ਤੇ ਲਿਖਿਆ ਹੋਇਆ ਸਰ।